ਅ, ਅੱਜ ਦੇਵੀ ਵਾਲਾ ਰੋਡ ਤੇ ਬੂਟਾ ਸਿੰਘ ਐਮਸੀ ਦੇ ਨਾਮ ਨਾਲ ਜਾਣੇ ਜਾਂਦੇ ਸਾਡੇ ਬੱਚੇ ਦੇ ਘਰ ਇਹ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਜੋ ਗਿਆਰਾਂ ਸੌ ਲੜਕੀਆਂ ਦੀਆਂ ਸ਼ਾਦੀਆਂ ਗੁਰੂ ਕੀ ਢਾਬ ਬਾਈ ਤਿੰਨ ਦੋ ਹਜ਼ਾਰ ਛੱਬੀ ਨੂੰ ਕੀਤੀਆਂ ਜਾ ਰਹੀਆਂ, ਉਹਨਾਂ ਸ਼ਾਦੀਆਂ ਨੂੰ ਸਮਰਪਿਤ ਇਹ ਗਿਆਰਾਂ ਸੌ ਲੜਕੀਆਂ ਦੇ ਸਬੰਧ ਦੇ ਵਿੱਚ ਇਹ ਖੂਨਦਾਨ ਕੈਂਪ ਲੱਗ ਰਿਹਾ। ਔਰ ਇਸ ਕੈਂਪ ਦੇ ਵਿੱਚ ਸਾਡੇ ਜਿੱਥੇ ਨੌਜਵਾਨ ਖੂਨਦਾਨ ਕਰਦੇ ਆ, ਉੱਥੇ ਸਾਡੀਆਂ ਧੀਆਂ ਨੇ ਵੀ ਅੱਜ ਇਹ ਖੂਨਦਾਨ ਕੀਤਾ। ਵੀ ਨੌਜਵਾਨ ਜਿਹੜਾ ਹੈਗਾ ਇਸ ਮਹਾਨ ਯੱਗ ਦੇ ਵਿੱਚ ਖੂਨਦਾਨ ਕਰਦੇ ਹੁੰਦੇ ਸੀਗੇ, ਪਰ ਅੱਜ ਜਿਹੜਾ ਮੈਂ ਦੇਖਿਆ ਹੈਗਾ, ਜਿਹੜੇ ਵੀ ਬੱਚੇ ਨੂੰ ਅਸੀਂ ਨੌਜਵਾਨ ਨੂੰ ਦੇਖਦੇ ਹੈਗੇ ਆ, ਤਾਂ ਉਹਨਾਂ ਦੇ ਅੰਦਰ ਜਿਹੜੇ ਹੈਗੇ ਕਾਲੇ ਪੀਲੀਏ ਦੇ ਸਿੰਪਟਮ ਜਿਹੜੇ ਹੈਗੇ ਆ, ਉਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਘਰ ਚੁ- ਘਰ ਕਰ ਚੁੱਕੇ ਆ। ਔਰ ਕਾਲੇ ਪੀਲੀਏ ਵਾਲੇ ਦਾ ਦਾਨੀ ਸੱਜਣ ਦਾ ਖੂਨ ਜਿਹੜਾ ਹੈਗਾ ਕਿਸੇ ਦੇ ਕੰਮ ਨਹੀਂ ਆਉਂਦਾ। ਉਹ ਖੂਨ ਵੀ ਔਰ ਉਹਦੀ ਜ਼ਿੰਦਗੀ ਵੀ ਜਿਹੜੀ ਹੈਗੀ ਹੈ ਵਿਅਰਥ ਹੁੰਦੀ ਜਾ ਰਹੀ ਹੈਗੀ ਆ। ਮੈਂ ਤਾਂ ਸਿਰਫ ਇਹੀ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਜਿਹਦੇ ਜਿਹੜੇ ਨੌਜਵਾਨਾਂ ਤੇ ਉਹਨਾਂ ਦੇ ਮਾਪੇ ਜਿਹੜੇ ਹੈਗੇ ਆ, ਉਹ ਇੱਕ ਬਹੁਤ ਵੱਡੀ ਉਮੀਦ ਬਣਾਈ ਬੈਠੇ ਹੈਗੇ ਆ, ਉਹ ਘ- ਘੱਟ ਤੋਂ ਘੱਟ ਜਿਹੜੇ ਲੋਕਾਂ ਨੂੰ ਕਾਲਾ ਪੀਲੀਆ ਹੋ ਚੁੱਕਿਆ, ਉਹ ਪ੍ਰੋਪਰ ਤਰੀਕੇ ਨਾਲ ਦਵਾਈ ਲੈਣ ਔਰ ਇਸ ਅ, ਜਿਹੜੀ ਬਿਮਾਰੀ, ਘਿਨਾਉਣੀ ਬਿਮਾਰੀ ਹੈ, ਉਹ ਤੋਂ ਨਿਜਾਤ ਪਾਉਣ।